ਪੰਜਾਬ ਸਰਕਾਰ ਦਾ ਚੌਤਰਫਾ ਵਿਰੋਧ ਜਾਰੀ ਹੈ। congress ਦੇ ਵਿਧਾਇਕ ਵਿਧਾਨ ਸਭਾ ਦੇ ਅੰਦਰ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਦਾ ਵਿਰੋਧ ਕਰ ਰਹੇ ਸੀ ਤੇ ਵਿਧਾਨ ਸਭਾ ਤੋਂ ਬਾਹਰ ਅੱਜ youth congress ਨੇ ਮੋਰਚਾ ਸੰਭਾਲ ਲਿਆ। ਪੰਜਾਬ youth congress ਨੇ ਚੰਡੀਗੜ੍ਹ ਦੇ ਸੈਕਟਰ 15 ਸਥਿਤ ਪੰਜਾਬ congress ਭਵਨ ਦੇ ਬਾਹਰ ਨਸ਼ਿਆਂ ਖਿਲਾਫ ਪ੍ਰਦਰਸ਼ਨ ਕੀਤਾ, ਜਿਸ ਦੌਰਾਨ ਪੁਲਿਸ ਨੇ ਪਾਣੀ ਦੇ ਬੌਛਾਰਾਂ ਦਾ ਇਸਤੇਮਾਲ ਕਰਦੇ ਹੋਏ youth congress ਕਾਰਜਕਰਤਾਵਾਂ ਨੂੰ ਖਦੇੜ ਦਿੱਤਾ। youth congress ਵਿਧਾਨ ਸਭਾ ਜਾਣਾ ਚਾਹੁੰਦੇ ਸੀ, ਜਿਸ ਨੂੰ ਪੁਲਿਸ ਨੇ ਨਾਕਾਮ ਕਰ ਦਿੱਤਾ ਤੇ ਬਾਹਰ youth congress ਵੱਲੋਂ ਨਸ਼ਿਆਂ ਦਾ ਮੁੱਦਾ ਚੁੱਕਿਆ ਗਿਆ ਤੇ youth congress ਨੇ ਗ੍ਰਿਫਤਾਰੀਆਂ ਵੀ ਦਿੱਤੀਆਂ। ਵਿਧਾਨ ਸਭਾ ਜਾਣ ਤੋਂ ਰੋਕਿਆ ਗਿਆ ਸੀ ਇਹਨਾਂ ਨੂੰ। ਪੰਜਾਬ ਸਰਕਾਰ ਦਾ ਚੌਤਰਫਾ ਵਿਰੋਧ ਜਾਰੀ ਹੈ। congress ਦੇ ਵਿਧਾਇਕ ਵਿਧਾਨ ਸਭਾ ਦੇ ਅੰਦਰ ਨਸ਼ਿਆਂ ਦਾ ਮੁੱਦਾ ਚੁੱਕਦੇ ਨੇ ਅਤੇ ਸਰਕਾਰ ਦਾ ਵਿਰੋਧ ਕਰਦੇ ਨੇ, ਪਰ ਅੱਜ ਬਾਹਰ ਵੀ youth congress ਨੇ ਵਿਰੋਧ ਕੀਤਾ ਪੰਜਾਬ ਸਰਕਾਰ ਦਾ। ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਉਹ ਵਿਧਾਨ ਸਭਾ ਜਾਣਾ ਚਾਹੁੰਦੇ ਸੀ, ਪਰ ਰਸਤੇ ਵਿੱਚ ਹੀ ਉਹਨਾਂ ਨੂੰ ਰੋਕ ਲਿਆ ਗਿਆ।
ਪੰਜਾਬ youth congress ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਔਰ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਇੱਕ ਅਲਟੀਮੇਟਮ ਦਿੱਤਾ ਸੀ ਕਿ ਜਿਸ ਜਿਸ ਮੰਤਰੀ ਦਾ ਨਾਮ ਡਰੱਗ ਰੈਕੇਟ ਦੇ ਵਿੱਚ ਆਇਆ ਹੈ, ਚਾਹੇ ਉਹ ਡੀਐਸਪੀ ਪੋਲਾ ਨੇ ਖੁਲਾਸਾ ਕੀਤਾ ਹੈ, ਚਾਹੇ ਉਹ ਪੋਲਾ ਹਰੀਪੁਰੀਆ, ਚਾਹੇ ਉਹ ਚੁੰਨੀ ਲਾਲ ਗਾਬਾ ਜਿਹੜਾ ਫਿਲੌਰ ਤੋਂ ਫੜਿਆ ਗਿਆ ਗੁਰਾਇਆਂ ਤੋਂ, ਜਿਹੜੇ ਜਿਹੜੇ ਮੰਤਰੀਆਂ ਦੇ ਜਿਹੜੇ ਜਿਹੜੇ ਲੋਕਾਂ ਦਾ ਨਾਮ ਆਇਆ ਨੇ, ਉਹਨਾਂ ਤੋਂ ਅਸਤੀਫਾ ਲਿਆ। ਪੰਜਾਬ ਸਰਕਾਰ ਨੇ ਨਾ ਬਿਕਰਮ ਮਜੀਠੀਆ, ਜਿਹੜੇ ਕਿ ਬਾਦਲ ਪਰਿਵਾਰ ਦੇ ਰਿਸ਼ਤੇਦਾਰ ਨੇ, ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ, ਉਹਨਾਂ ਦਾ ਨਾਮ ਆਇਆ ਹੈ। ਪੰਜਾਬ ਸਰਕਾਰ ਨੇ ਅਵਿਨਾਸ਼ ਚੰਦਰ, ਜਿਹੜੇ ਚੀਫ ਪਾਰਲੀਮੈਂਟਰੀ ਸੈਕਟਰੀ ਨੇ, ਐਮਐਲਏ ਨੇ ਫਿਲੌਰ ਤੋਂ, ਉਹਨਾਂ ਦਾ ਨਾਮ ਆਇਆ ਹੈ। ਤਕਰੀਬਨ 1 ਕਰੋੜ 52 ਲੱਖ ਦੀ ਟ੍ਰਾਂਜੈਕਸ਼ਨਸ ਵੀ ਸਾਹਮਣੇ ਆਈਆਂ ਇਨਫੋਰਸਮੈਂਟ ਡਿਪਾਰਟਮੈਂਟ ਕੋਲ। ਅਸੀਂ ਇੱਕ ਮੰਗ ਕੀਤੀ ਸੀ ਵੀ ਪੰਜਾਬ ਸਰਕਾਰ ਇਹਨਾਂ ਨੂੰ ਮੋਰਲ ਗਰਾਊਂਡਸ ਤੇ ਹੀ ਪਹਿਲਾਂ ਹਟਾਵੇ ਤਾਂ ਕਿ ਇਹਨਾਂ ਤੇ ਇਨਕੁਆਇਰੀ ਸ਼ੁਰੂ ਹੋਵੇ, ਕਿਉਂਕਿ ਜਦ ਤੱਕ ਕੋਈ ਮਿਨਿਸਟਰ ਹੈ, ਕੋਈ ਬਾਦਲ ਪਰਿਵਾਰ ਦਾ ਰਿਸ਼ਤੇਦਾਰ ਹੈ, ਉਹਦਾ ਨਾਮ ਸੀਬੀਆਈ 'ਚ ਵੀ ਆ ਜਾਏ, ਪੁਲਿਸ ਨੂੰ ਐਕਟ ਕਰਨ ਵਾਸਤੇ ਪਰੇਸ਼ਾਨੀ ਹੁੰਦੀ। ਅਸੀਂ ਸੀਬੀਆਈ ਦੀ ਵੀ ਮੰਗ ਕੀਤੀ ਸੀ, ਪਰ ਸੀਬੀਆਈ ਦੀ ਮੰਗ ਵੀ ਸਟੇਟ ਗਵਰਨਮੈਂਟ ਰਿਕਮੈਂਡ ਕਰਕੇ ਭੇਜਦੀ ਹੈ ਔਰ ਸਟੇਟ ਗਵਰਨਮੈਂਟ ਵੀ ਉਹਨਾਂ ਦੀ ਹੈ। ਇਸ ਕਰਕੇ ਅਸੀਂ ਐਲਾਨ ਕੀਤਾ ਸੀ ਕਿ ਜੇ ਇਹ ਇਹਨਾਂ ਤੋਂ ਅਸਤੀਫੇ ਨਹੀਂ ਲੈਣਗੇ, ਅਸੀਂ ਆਉਣ ਵਾਲੀ ਵਿਧਾਨ ਸਭਾ ਦੇ ਸੈਸ਼ਨ ਦਾ ਘਿਰਾਓ ਕਰਾਂਗੇ।